ਛਿਆਸੀ ਜੀ, ਕਿਉਂਕਿ ਜਥੇਦਾਰ ਕਾਉਂਕੇ was leading this this group ਜਿਹੜਾ ਹੈਗਾ, ਸੌ ਤੋਂ ਉੱਪਰ ਬੰਦੇ ਸੀਗੇ ਉਹਦੇ 'ਚ, ਕਈ ਖਾੜਕੂ ਵੀ ਸੀਗੇ ਤੇ ਜਥੇਦਾਰ ਜਿਹੜੇ ਪੈਰਲਲ ਜਥੇਦਾਰ ਸੀਗੇ ਕਾਉਂਕੇ, ਉਹ ਉਹ ਸੀਗੇ। ਫਿਰ ਆ, ਹੁਣ ਦੋ ਆਲਟਰਨੇਟਿਵ ਸੀ ਸਾਡੇ ਕੋਲ, ਜਾਂ ਤਾਂ ਐਨਐਸਜੀ ਨੂੰ ਕਹੀਏ ਵੀ ਭਾਈ ਜਾਓ ਤੁਸੀਂ, ਦੇਖੋ ਜੋ ਹੋਊ ਦੇਖੀ ਜਾਊ, ਰੱਬ ਭਾ- ਭਾਣਾ ਵਰਤੂਗਾ। ਦੂਜਾ ਸੀਗਾ ਵੀ ਜਿੱਦਾਂ ਬਾਅਦ ਚ ਬਲੈਕ ਥੰਡਰ ਟੂ ਚ ਵੀ ਘੇਰਾਬੰਦੀ ਚੱਲੀ ਚੱਲੇ, ਹਾਂਜੀ, ਤੇ ਜਿੰਨੇ ਦਿਨ ਚੱਲਦੀ ਅਲਟੀਮੇਟਲੀ ਸਰੈਂਡਰ ਕਰਨਗੇ। ਸੋ ਤੀਜਾ ਆਪਸ਼ਨ ਸੀ ਵੀ ਨੈਗੋਸ਼ੀਏਟ ਕੀਤੀਆਂ ਜਾਣ। ਉਸ ਟਾਈਮ ਵਿਰਕ ਸਾਹਿਬ ਤੇ ਮੈਂ ਦੋਨਾਂ ਨੇ ਪਬਲਿਕ ਰਿਲੇਸ਼ਨ ਵੈਨ ਦਾ ਹੈਂਡ ਹੈਲਡ ਜਿਹੜਾ ਲਾਊਡ ਸਪੀਕਰ ਹੁੰਦਾ ਲੈ ਕੇ ਅਸੀਂ ਨਿਹੱਥੇ ਆਹ ਪੌੜੀਆਂ ਥਾਈਂ ਦੀ ਦਰਬਾਰ ਸਾਹਿਬ ਦੀ ਜਿਹੜੀ ਘੰਟਾ ਘਰ ਵਾਲੀ ਹੈ, ਇੱਥੋਂ ਚੱਲ ਕੇ ਇੱਥੇ ਖੜੇ ਹੋ। ਐਨਐਸਜੀ ਨੇ ਆਹ ਸਾਰਾ ਕਲੀਅਰ ਕਰਤਾ ਜੀ। ਅੱਛਾ, ਜਦ ਇਹ ਹੋ ਗਿਆ ਤਾਂ ਮੈਂ ਉਹਨਾਂ ਨੂੰ ਕਿਹਾ ਵੀ ਦੇਖੋ, ਹੁਣ ਤੁਸੀਂ ਦਰਬਾਰ ਸਾਹਿਬ ਵੱਲ ਜਾਂਦੇ ਹੋ, ਦਰਬਾਰ ਸਾਹਿਬ ਤੇ ਨਹੀਂ ਗੋਲੀ ਚੱਲਣੀ। ਹਾਂਜੀ, ਡੋਗਰਾ ਸਾਹਿਬ ਨੇ ਵੀ ਮੇਰੀ ਉੱਥੇ, in fact he took also the lead ਕਿ you will not fire at the Golden Temple. Dogra Sahib ਦਾ ਤੇ ਜ- ਫੌ- ਉਹਨਾਂ ਦਾ ਐਨਐਸਜੀ ਦੇ ਜਨਰਲ ਸਾਹਿਬ ਸੀਗੇ, ਉਹਨਾਂ ਦਾ ਆਪਸ ਚ ਥੋੜਾ ਹੋਇਆ ਅ, ਕਿ ਜੇ ਸਾਡੇ ਤੇ ਗੋਲੀ ਚੱਲੂ ਅਸੀਂ ਚਲਾਵਾਂਗੇ ਜਿਹੜਾ ਹੈਗਾ। ਤੋ ultimately I intervened and I said ਕਿ you go back from where you have come, we don't need your services anymore. ਉਹ ਤਾਂ ਜੀ ਆਪਣਾ ਵਾਈਂਡ ਅਪ ਕਰਕੇ ਬਾਹਰ ਆ ਗਏ। ਹੁਣ ਸਵਾਲ ਇਹ ਸੀਗਾ ਵੀ ਜਿਹੜੇ ਅਕਾਲ ਤਖਤ ਵਗੈਰਾ ਤੇ ਬੈਠੇ ਸੀ, ਉਹ ਸਾਰੇ ਇੱਥੇ ਇਕੱਠੇ ਹੋ ਗਏ ਸੀਗੇ ਅੰਦਰ, ਇਨਕਲੂਡਿੰਗ, ਮੈਂ ਇਨਸੀਡੈਂਟ ਕਿਉਂ ਸੁਣਾ ਰਿਹਾ, ਸਿੰਗਲ ਆਊਟ ਕਰ ਰਿਹਾ, ਕਿਉਂਕਿ ਛਿਆਸੀ ਜੀ, ਕਿਉਂਕਿ ਜਥੇਦਾਰ ਕਾਉਂਕੇ was leading this this group ਜਿਹੜਾ ਹੈਗਾ, ਸੌ ਤੋਂ ਉੱਪਰ ਬੰਦੇ ਸੀਗੇ ਉਹਦੇ 'ਚ, ਕਈ ਖਾੜਕੂ ਵੀ ਸੀਗੇ ਤੇ ਜਥੇਦਾਰ ਜਿਹੜੇ ਪੈਰਲਲ ਜਥੇਦਾਰ ਸੀਗੇ ਕਾਉਂਕੇ, ਉਹ ਉਹ ਸੀਗੇ। ਫਿਰ ਆ, ਹੁਣ ਦੋ ਆਲਟਰਨੇਟਿਵ ਸੀ ਸਾਡੇ ਕੋਲ, ਜਾਂ ਤਾਂ ਐਨਐਸਜੀ ਨੂੰ ਕਹੀਏ ਵੀ ਭਾਈ ਜਾਓ ਤੁਸੀਂ, ਦੇਖੋ ਜੋ ਹੋਊ ਦੇਖੀ ਜਾਊ, ਰੱਬ ਭਾ- ਭਾਣਾ ਵਰਤੂਗਾ। ਦੂਜਾ ਸੀਗਾ ਵੀ ਜਿੱਦਾਂ ਬਾਅਦ ਚ ਬਲੈਕ ਥੰਡਰ ਟੂ ਚ ਵੀ ਘੇਰਾਬੰਦੀ ਚੱਲੀ ਚੱਲੇ, ਹਾਂਜੀ, ਤੇ ਜਿੰਨੇ ਦਿਨ ਚੱਲਦੀ ਅਲਟੀਮੇਟਲੀ ਸਰੈਂਡਰ ਕਰਨਗੇ। ਸੋ ਤੀਜਾ ਆਪਸ਼ਨ ਸੀ ਵੀ ਨੈਗੋਸ਼ੀਏਟ ਕੀਤੀਆਂ ਜਾਣ। ਉਸ ਟਾਈਮ ਵਿਰਕ ਸਾਹਿਬ ਤੇ ਮੈਂ ਦੋਨਾਂ ਨੇ ਪਬਲਿਕ ਰਿਲੇਸ਼ਨ ਵੈਨ ਦਾ ਹੈਂਡ ਹੈਲਡ ਜਿਹੜਾ ਲਾਊਡ ਸਪੀਕਰ ਹੁੰਦਾ ਲੈ ਕੇ ਅਸੀਂ ਨਿਹੱਥੇ ਆਹ ਪੌੜੀਆਂ ਥਾਈਂ ਦੀ ਦਰਬਾਰ ਸਾਹਿਬ ਦੀ ਜਿਹੜੀ ਘੰਟਾ ਘਰ ਵਾਲੀ ਹੈ, ਇੱਥੋਂ ਚੱਲ ਕੇ ਇੱਥੇ ਖੜੇ ਹੋਏ, ਲਾਊਡ ਸਪੀਕਰ ਰੱਖਿਆ ਅ, ਅ, ਆਪਣੇ ਸਰੋਵਰ ਦੀ ਨਾਲ ਤੇ ਅਨਾਉਂਸ ਕੀਤਾ ਵੀ ਮੈਂ ਡੀਸੀ ਹਾਂ, ਮੇਰੇ ਨਾਲ ਐਸਐਸਪੀ, ਅਸੀਂ ਨਿਹੱਥੇ ਆਏ ਹਾਂ, ਤੁਹਾਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਬਾਹਰ ਆ ਜਾਓ, ਦਰਬਾਰ ਸਾਹਿਬ ਦਾ ਨੁਕਸਾਨ ਨਾ ਹੋਵੇ, ਆਪਾਂ ਮਰਿਆਦਾ ਬਣਾ ਕੇ ਰੱਖਣੀ ਹੈ ਜਿਹੜੀ ਹੈ, ਅ, ਇਹ ਇਹ 'ਚ ਕੋਈ ਸ਼- ਦਰਬਾਰ ਸਾਹਿਬ ਦੀ ਸ਼ਾਨ 'ਚ ਕੋਈ ਐਸੀ ਗੱਲ ਨਾ ਹੋਵੇ।
ਬੜੀਆਂ ਅਨਾਉਂਸਮੈਂਟ ਹੋਈਆਂ ਜੀ, ਕੋਈ ਨਹੀਂ ਰਿਸਪੌਂਡ ਆਈ। ਅਲਟੀਮੇਟਲੀ ਕੁਝ ਬੰਦੇ ਦਰਬਾਰ ਸਾਹਿਬ ਦੇ ਉੱਪਰ, ਤੁਸੀਂ ਤੁਹਾਨੂੰ ਪਤਾ ਵੀ ਇਹ ਬੁਰਜੇ ਐ ਨੇਗੇ, you ਸੀ, ਉਹ ਬਣੀਆਂ ਹੋਈਆਂ ਨੇ, ਉਹਦੇ ਵਿੱਚ ਦੀ ਆ ਕੇ ਉਹਨੇ ਕੱਪੜਾ ਹਿਲਾਇਆ, ਉਹ ਚਾਰ ਕੁ ਵੱਜ ਗਏ ਸੀ ਉਦੋਂ ਨੂੰ। ਉਹ ਕਹਿੰਦਾ ਵੀ ਸਾਨੂੰ ਤੁਹਾਡੇ ਤੇ ਵਿਸ਼ਵਾਸ ਨਹੀਂ ਹੈ, ਤੁਸੀਂ ਗਿਆਨੀ ਪੂਰਨ ਸਿੰਘ ਨੂੰ ਬੁਲਾ ਦਿਓ। ਅਸੀਂ ਫਿਰ ਗਿਆਨੀ ਪੂਰਨ ਸਿੰਘ ਨੂੰ ਬੁਲਾਇਆ ਜੀ। ਪਹਿਲਾਂ ਤਾਂ ਆਉਂਦੇ ਨਹੀਂ ਸੀ, ਬੜੀ ਮੁਸ਼ਕਲ ਨਾਲ ਉਹਨਾਂ ਨੂੰ ਬੁਲਾਇਆ ਤੇ ਅਸੀਂ ਕਿਹਾ ਵੀ, ਫਿਰ ਅਨਾਉਂਸਮੈਂਟ ਕੀਤੀ ਕਿ ਗਿਆਨੀ ਪੂਰਨ ਸਿੰਘ ਜੀ ਆ ਗਏ ਨੇ, ਤੁਸੀਂ, ਉਹ ਕਹਿੰਦੇ ਇਹਨਾਂ ਨੂੰ ਅੰਦਰ ਭੇਜੋ। ਔਰ I must admire this Giani Puran Singh's bravery ਕਿ ਉਹ ਨਿਹੱਥੇ ਜਿਹੜੇ ਸੀ ਇਕੱਲੇ ਅੰਦਰ ਦਰਬਾਰ ਸਾਹਿਬ ਗਏ, ਪੰਜ ਸਿੰਘਾਂ ਨੂੰ ਬਾਹਰ ਲੈ ਕੇ ਆਏ, ਹਾਂਜੀ, ਬੈਠ ਕੇ ਉਹਨਾਂ ਨਾਲ ਸਾਡੇ ਸਾਡੇ ਨਾਲ ਗੱਲਬਾਤ ਕਰਾਈ। ਉਹਨਾਂ ਨੂੰ ਅਸੀਂ ਅਸ਼ੋਰੈਂਸ ਦਿੱਤੀ ਕਿ ਵੀ ਭਾਈ ਵੀਰੋ, ਕੋਈ ਕਿਸੇ ਦੇ ਕੋਈ ਜ਼ਿਆਦਤੀ ਨਹੀਂ ਹੋਏਗੀ, ਬੀਬੀਆਂ, ਬੱਚੇ, ਬਜ਼ੁਰਗ ਸਾਰੇ ਇੱਕਦਮ ਹੁਣੀ ਛੱਡ ਦਿੱਤੇ ਜਾਣਗੇ, ਬਾਕੀਆਂ ਦੀ ਪੁਲਿਸ ਨੇ ਇੰਟਰੋਗੇਸ਼ਨ ਕਰਨੀ ਹੈ, ਉਹ ਕਰੀ ਜਾਣਗੇ, ਕਰਕੇ ਛੱਡ ਦੇਣਗੇ, ਹਾਂਜੀ। ਤੋ led by Jathedar Kaunke, they all came out from here and they were taken into custody, barring children, women and and, and they relieved. You see. Uh, so this this is uh, I'm I'm link, narrating it only because of Jathedar Kaunke's news item these days. Well, if you have any questions, I am here to answer yours. Thank you.
ਇਸੇ ਤੇ ਹੀ ਸੀਗਾ ਸਰ, ਸਵਾਲ ਤਾਂ ਇਹੀ ਸੀਗਾ।
Like,
sir, ਇਹ ਜਥੇਦਾਰ ਕਾਉਂਕੇ ਵਾਲੇ ਦੇ ਵੀ ਤੇ ਵੀ ਸਵਾਲ ਸੀਗਾ ਕਿ ਉਸ ਤੋਂ ਬਾਅਦ ਜਦੋਂ ਉਹਨਾਂ ਦੀ ਡੈਥ ਵੀ ਹੋ ਗਈ, ਮਤਲਬ ਉਹ ਮਾਰਤੇ, ਉਸ ਉਦੋਂ ਬਾਅਦ ਤੁਸੀਂ ਪ੍ਰਿੰਸੀਪਲ ਸੈਕਟਰੀ ਵੀ ਬਣੇ ਸੀਐਮ ਸਾਹਿਬ ਦੇ, ਪਰ ਇਹ ਫਾਈਲ ਦੱਬੀ ਰਹੀ।
ਹਾਂਜੀ। ਨਹੀਂ ਜੀ, ਇਹ ਫਾਈਲ ਕਦੇ ਮੇਰੇ ਨੋਟਿਸ 'ਚ ਨਹੀਂ ਆਈ। To be honest, I am learning about it for the first time. Pandher ਸਾਹਿਬ ਬੈਠੇ ਨੇ, ਇਹਨਾਂ ਦੇ ਨਾਲ ਵੀ ਆਪਣੇ ਅ, ਅ, ਤਿਵਾੜੀ ਸਾਹਿਬ ਉੱਥੇ ਡੀਆਈਜੀ ਸੀਆਰਪੀਐਫ ਸੀ ਔਰ ਜਦ ਮੈਂ ਗਿਆਗਾ ਉਸ ਤਿੰਨ ਜੂਨ ਦੀ ਜਿਹੜੀ ਮੈਂ ਮੀਟਿੰਗ ਦੀ ਗੱਲ ਕੀਤੀ ਹੈ, ਉੱਥੇ ਵੀ ਉਹ ਹਾਜ਼ਰ ਸੀਗੇ ਔਰ ਉੱਥੇ ਪੰਧੇਰ ਸਾਹਿਬ ਦਾ ਜਨਰਲ ਬਰਾੜ ਨਾਲ ਤਕਰਾਰ ਵੀ ਹੋਇਆ ਹੈ ਜੀ, ਔਰ ਇਹਨਾਂ ਨੇ ਬਾਅਦ ਸਫਰ ਵੀ ਕੀਤਾ ਉਸ ਤਕਰਾਰ ਕਰਕੇ। ਅ, ਉਹ ਤੁਸੀਂ ਇਹਨਾਂ ਨੂੰ ਹੀ ਪੁੱਛ ਸਕਦੇ ਹੋ ਜਿਹੜੀਆਂ ਨੇ ਡਿਟੇਲਸ। ਬਟ ਨਾ ਤਾਂ ਮੈਨੂੰ ਕਦੇ ਬੀਬੀ ਤਿਵਾੜੀ ਨੇ ਕਦੇ ਦੱਸਿਆ, ਮੇਰਾ ਉਹਨਾਂ ਨਾਲ ਰਾਬਤਾ ਵੀ ਨਹੀਂ ਰਿਹਾ ਬਾਅਦ ਦੇ ਵਿੱਚ, ਨਾ ਹੀ ਕਦੇ ਮੇਰੇ ਨੋਟਿਸ 'ਚ ਇਹ ਗੱਲ ਆਈ ਕਿ ਕੋਈ ਇਨਕੁਆਇਰੀ ਆਰਡਰ ਹੋਈ ਸੀਗੀ, ਅ, ਨਾ ਹੀ ਇਹ ਮੇਰੇ ਨੋਟਿਸ 'ਚ ਆਈ ਕਿ ਕੋਈ ਰਿਪੋਰਟ ਆਈ ਹੋਵੇ। ਮੈਂ I am hearing this for the first time.
Sir, ਇੱਕ ਇੱਕ
ਇੱਕ ਇੱਕ ਕਰਕੇ ਲੈ ਲਈਏ, ਇੱਕ ਇੱਕ ਕਰਕੇ ਲੈ ਲਈਏ, ਹਾਂਜੀ।
ਸਰ, ਇਹਦੇ ਇਸ ਆਪਰੇਸ਼ਨ ਬਲੂ ਸਟਾਰ ਦੇ ਦੌਰਾਨ ਇਹ ਵੀ ਇੱਕ ਗੱਲ ਬੜੀ ਬਾਰ-ਬਾਰ ਆਈ ਕਿ ਜਿਹੜਾ ਸਿੱਖ ਰੈਫਰੈਂਸ ਲਾਇਬ੍ਰੇਰੀ ਦਾ ਲਿਟਰੇਚਰ ਸੀਗਾ, ਤੋਸ਼ੇਖਾਨੇ ਦਾ ਸਮਾਨ ਸੀਗਾ, ਉਹ ਕਹਿੰਦੇ ਆਰਮੀ ਨਾਲ ਲੈ ਗਈ, ਪਰ ਉਹ ਵਾਪਸ ਨਹੀਂ ਗਿਆ। ਕਿਸੇ ਸਮੇਂ ਐਸਜੀਪੀਸੀ ਨੇ ਅਟਲ ਬਿਹਾਰੀ ਵਾਜਪਾਈ ਨੂੰ ਮੈਮੋਰੈਂਡਮ ਦਿੱਤਾ ਸੀਗਾ, ਫਰਨਾਂਡੀਸ ਨੂੰ ਦਿੱਤਾ ਸੀ, ਪਰ ਪਿੱਛੇ ਜਿਹੇ ਇੱਕ ਗੱਲ ਆਈ ਸੀ ਕਿ ਕੁਝ ਸਮਾਨ ਵਾਪਸ ਕਰ ਦਿੱਤਾ ਗਿਆ, ਉਹ ਜਿਹਨੂੰ ਐਸਜੀਪੀਸੀ ਨੇ ਕਲੀਅਰ ਨਹੀਂ ਕੀਤਾ। ਇਹਦੇ ਬਾਰੇ ਵੀ ਕੁਝ ਤੁਸੀਂ ਰਿਸਰਚ ਕੀਤੀ ਹੈ ਜੀ?
ਦੇਖੋ ਜੀ, ਜਿੱਥੇ ਤੱਕ ਤਾਂ ਤੋਸ਼ੇਖਾਨੇ ਦਾ ਸਵਾਲ ਹੈ, there is a separate chapter in the book, ਹਾਂਜੀ।
ਔਰ ਉਹ ਸਾਰਾ ਸਮਾਨ ਸਿਵਾਏ ਦੋ ਚੀਜ਼ਾਂ ਦੇ, ਇੱਕ ਚੀਜ਼ ਦੇ ਬਲਕਿ, ਇੱਕ ਚੰਦੋਈ ਸੀ ਜਿਹਨੂੰ ਆਪਾਂ ਦਰਬਾਰ ਮਹਾਰਾਜ ਦੇ ਉੱਪਰ ਚਾਨਣੀ ਕਹਿ ਦਿੰਦੇ ਹੈਗੇ, ਉਹ ਨਵਾਬ ਹੈਦਰਾਬਾਦ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਭੇਜੀ ਸੀਗੀ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਸਿਪੇ ਸਲਾਰ ਕੁਝ ਭੇਜੇ ਸੀ, ਹੈਦਰਾਬਾਦ ਦੇ ਵਿੱਚ ਰਿਵੋਲਟ ਹੋ ਰਿਹਾ ਸੀ ਉਹਦੇ ਖਿਲਾਫ, ਉਹਨਾਂ ਨੂੰ ਸਪਰੈਸ ਕਰਨ। ਉਹ ਦੱਖਣੀ ਸਿੱਖ ਜਿਹੜੇ ਆਪਾਂ ਅੱਜ ਕਹਿ ਦਿੰਦੇ ਆਂਗੇ, ਉਹਨਾਂ ਦੇ ਉਹ ਅੱਗੇ ਪੀੜ੍ਹੀਆਂ ਚੱਲੀਆਂ ਆ ਰਹੀਆਂ ਨੇਗੀਆਂ। ਤੋ ਉਹ ਚਾਨਣੀ ਜਿਹੜੀ ਸੀਗੀ, ਇੱਕ ਟੈਂਕ ਦਾ ਗੋਲਾ ਇੱਥੇ ਆ ਇਹਦੀ ਉੱਪਰਲੀ ਕੰਧ ਦੇ ਵਿੱਚ ਦੀ ਨਿਕਲ ਕੇ ਚਲਾ ਗਿਆ ਸੀ, ਬਿਲਕੁਲ ਗੋਲ ਚੱਕਰ ਇੱਕ ਹੋਲ ਹੋ ਗਿਆ ਸੀਗਾ। ਉਹ ਤੋਸ਼ਾਖਾਨੇ ਦੇ ਦਰਵਾਜ਼ੇ ਇੰਟੈਕਟ ਸੀ। ਜਿੱਦਾਂ ਤੁਸੀਂ ਜਾਣਦੇ ਹੋ, ਤੋਸ਼ਾਖਾਨੇ 'ਚ ਕਈ ਲੌਕ ਲੱਗਦੇ ਨੇ, ਕਈ ਦਰਵਾਜ਼ੇ ਨੇ ਔਰ ਵੱਖ-ਵੱਖ ਬੰਦਿਆਂ ਕੋਲ ਇਹਦੀ ਚਾਬੀ ਹੁੰਦੀ ਹੈਗੀ। ਤੋ ਉਹ ਚਾਂਦਨੀ ਜਿਹੜੀ ਸੀਗੀ ਉਹ ਉਹ ਜਲ ਗਈ ਸੀ। ਤੇ ਇੱਕ ਮਹਾਰਾਜਾ ਰਣਜੀਤ ਸਿੰਘ ਦੇ ਬੇਟੇ ਦਾ ਜਦ ਵਿਆਹ ਹੋਇਆ ਸੀਗਾ, ਉਹਦਾ ਕੋਈ ਸਿਹਰਾ ਸੀਗਾ, ਉਹਦੇ ਵੀ ਪਾਰਸ਼ਲ ਡੈਮੇਜ ਹੋਇਆ ਸੀ, ਬਟ ਉਹ ਅਦਰਵਾਈਜ਼ ਇੰਟੈਕਟ ਸੀਗਾ। ਤੋ ਇਹਦੇ 'ਚ ਤੋਸ਼ੇਖਾਨਾ ਦਾ ਸਾਰਾ ਸਮਾਨ ਜਿਹੜਾ ਸੀਗਾ ਉਹ ਐਸਜੀਪੀਸੀ ਨੂੰ ਹੈਂਡਓਵਰ ਕਰਤਾ ਸੀ। ਇੱਕ ਕਮੇਟੀ ਬਣਾਈ ਸੀ ਜਿਹਦੇ 'ਚ ਇਨਫੈਕਟ ਸੁਰੇਸ਼ ਕੁਮਾਰ ਆਪਣਾ ਜਿਹੜਾ ਬਾਅਦ 'ਚ ਪ੍ਰਿੰਸੀਪਲ ਸੈਕਟਰੀ ਬਣਿਆ ਸੀਐਮ ਦਾ, ਏਡੀਸੀ ਸੀ ਮੇਰੇ ਕੋਲੇ ਉਦੋਂ, ਉਹ ਸੀ, ਇੱਕ ਪਰਮਾਰ ਏਡੀਸੀ ਸੀ, ਜਿਹੜੇ ਦੋਨੋਂ ਮੇਰੇ ਮੈਂਬਰ ਸੀਗੇ। ਉਹਨਾਂ ਨੇ ਆਈਟਮ ਵਾਈਜ਼ ਕਾਊਂਟ ਕਰਕੇ ਜਿਹੜਾ ਹੈਗਾ ਇਹਦਾ ਦੇ ਦਿੱਤਾ ਸੀਗਾ। ਸਿੱਖ ਰੈਫਰੈਂਸ ਲਾਇਬ੍ਰੇਰੀ ਜਿਹੜੀ ਹੈਗੀ ਆ ਉਹ ਇਸ ਪੁਆਇੰਟ ਤੇ ਆ, ਲਾਇਬ੍ਰੇਰੀ ਜਿੱਥੇ ਤੁਸੀਂ ਲਿਖਿਆ ਹੋਇਆ ਹੈਗਾ ਇਹਦੇ ਇਹਦੇ ਉੱਪਰ। ਇਹਦੇ ਬਾਰੇ ਬੜੀ ਕੰਟਰੋਵਰਸੀ ਆ। ਇੱਕ ਫੌਜ ਨੇ ਕਮੇਟੀ ਬਣਾਈ ਸੀਗੀ ਜਿਹੜੀ ਹੈ, ਮੈਨੂੰ ਉਹਨਾਂ ਨੇ ਕਿਹਾ ਵੀ ਕੋਈ ਮੈਜਿਸਟ੍ਰੇਟ ਦਾ ਮੈਂਬਰ ਬਣਾਓ, ਮੈਂ ਮੈਂਬਰ ਬਣਾਇਆ। ਉਸ ਕਮੇਟੀ ਨੇ ਜਿਹੜੀ ਆ ਕੇ ਰਿਪੋਰਟ ਦਿੱਤੀ, ਉਹਦੇ 'ਚ ਦੇ ਸੈਡ, ਮੈਂ ਮੈਜਿਸਟ੍ਰੇਟ ਨੇ ਲਿਖ ਕੇ ਦਿੱਤਾ ਕਿ ਫੌਜ did not go into the cause why how the fire happened, ਹਾਂਜੀ, ਬਟ ਅੰਦਰ ਉਹਨੇ ਇਹ ਜ਼ਰੂਰ ਨੋਟ ਕੀਤਾ ਵੀ ਕੁਝ ਖਾਲੀ ਖੋਲ ਜਿਹੜੇ ਸੀਗੇ, ਫਾਇਰਡ ਕਾਰਟ੍ਰਿਜਸ, ਉਹ ਮਿਲੇ ਔਰ ਉੱਪਰਲੇ ਰੇਕਸ ਦੇ ਉੱਤੇ ਕਾਲੇ ਹੋਏ ਹੋਏ ਸੀ, ਬਟ ਸਵਾਹ ਜਿਹੜੀ ਸੀ had been removed from there, the place had been cleaned by the time they inspected it. Now conflicted ਬਿਆਨ ਨੇ ਇਹਦੇ ਵਿੱਚ ਜਿਹੜੇ ਨੇ, ਜਨਰਲ ਬਰਾੜ ਬਰਾੜ ਦਾ ਇੱਕ ਬਿਆਨ ਹੈ, ਲੈਫਟੀਨੈਂਟ ਜਨਰਲ ਜੰਬਾਲ ਜਿਹੜਾ ਪੰਦਰਾਂ ਡਿਵੀਜ਼ਨ ਦਾ ਅੰਮ੍ਰਿਤਸਰ ਦਾ ਜਰਨੈਲ ਸੀ, ਉਹਦਾ ਹੋਰ ਬਿਆਨ ਹੈ, ਹਾਂਜੀ, ਸਿੱਖ ਰੈਫਰੈਂਸ ਲਾਇਬ੍ਰੇਰੀ ਦੇ ਜਿਹੜਾ ਲਾਇਬ੍ਰੇਰੀਅਨ ਸੀਗਾ ਉਹਦਾ ਹੋਰ ਬਿਆਨ ਹੈ, ਹਾਂਜੀ। ਇੱਕ ਬਾਅਦ ਚ ਬਣੇ ਨੇ ਉਹ ਮੇਜਰ ਜਨਰਲ ਚੱਕੀ ਦੀਵਾਨ ਕਹਿੰਦੇ ਸੀ ਉਹਨੂੰ, ਬ੍ਰਿਗੇਡ ਕਮਾਂਡਰ, ਮਤਲਬ ਟੂ ਆਈ ਸੀ ਸੀਗੇ, ਸੈਕੰਡ ਇਨ ਕਮਾਂਡ ਸੀਗੇ ਪੰਦਰਾਂ ਡਿਵੀਜ਼ਨ ਦੇ, ਔਰ ਉਹ ਹਾਜ਼ਰ ਸੀਗੇ ਇੱਥੇ ਇਸ ਪੁਆਇੰਟ ਦੇ ਉੱਤੇ ਜਦੋਂ ਉਹਨਾਂ ਦੀ ਵਰਸ਼ਨ ਜਿਹੜੀ ਹੈਗੀ, ਮੈਂ ਵਨ ਟੂ ਵਨ ਉਹਨਾਂ ਨਾਲ ਗੱਲ ਕੀਤੀ ਸੀ। ਉਹ ਕਹਿੰਦੇ ਕਿ ਹੋਇਆ ਇਸ ਤਰ੍ਹਾਂ ਕਿ ਵੀ ਅਸੀਂ ਜਦ ਫਾਇਰਿੰਗ ਵਗੈਰਾ ਬੰਦ ਹੋ ਗਈ ਦਸ ਗਿਆਰਾਂ ਵਜੇ।
ਅ, ਬੈਠੇ ਅ, ਡਿਉਢੀ 'ਚ ਅ, ਥੱਲੇ ਅ, ਰੋਟੀ ਖਾਣ ਲੱਗ ਗਏ। ਕਹਿੰਦੇ ਉਦੋਂ ਕਿਸੇ ਨੇ ਫਾਇਰ ਕੀਤਾ ਤੇ ਜਵਾਬੀ ਫਾਇਰ ਦੇ ਵਿੱਚ ਅੱਗ ਲੱਗੀ ਹੈ, ਫਾਇਰ ਬ੍ਰਿਗੇਡ ਜਾ ਨਹੀਂ ਸਕਿਆ ਅੰਦਰ ਤੇ ਅਲਟੀਮੇਟਲੀ ਉਹ ਨੁਕਸਾਨ ਹੋਇਆ। ਜਿਹੜਾ ਸੇਵ ਕੀਤੇ ਹੋਏ ਡਾਕੂਮੈਂਟ ਸੀਗੇ, ਉਹਦੇ 'ਚ ਕੁਝ ਪੁਰਾਣੀਆਂ ਪੋਥੀਆਂ ਸੀ, ਅਖਬਾਰਾਂ ਸੀਗੀਆਂ, ਉਹਨਾਂ 'ਚੋਂ ਕੁਝ ਜਿਹੜਾ ਸੀਗਾ ਐਸਜੀਪੀਸੀ ਨੂੰ ਹੈਂਡਓਵਰ ਕੀਤਾ ਹੈਗਾ ਉਹ ਸੀਬੀਆਈ ਨੇ ਜਾਂ ਅ, ਜਿਹੜੇ ਇਨਵੈਸਟੀਗੇਟਿੰਗ ਏਜੰਸੀਆਂ ਸੀ, ਲੇਕਿਨ ਪੂਰਾ ਸਮਾਨ ਐਸਜੀਪੀਸੀ ਕਲੇਮ ਕਰਦੀ ਹੈ ਕਿ ਉਹਨਾਂ ਨੂੰ ਅਜੇ ਨਹੀਂ ਮਿਲਿਆ। ਜਿਹੜਾ ਹੈ ਉਹ ਨਹੀਂ ਮਿਲਿਆ, ਕਿਉਂ ਨਹੀਂ ਮਿਲਿਆ? I would say only because it must have been lost in the fire. ਇੱਧਰ ਸਾਥ ਸਾਹਿਬ ਕੁਝ ਪਹਿਲਾਂ ਪੁੱਛਣਾ ਚਾਹੁੰਦੇ ਸੀ।
ਸਰ, ਮੈਂ ਤੁਸੀਂ ਕਹਿ ਰਹੇ ਸੀਗੇ ਕਿ ਛੱਬੀ ਮਈ ਨੂੰ ਉੱਥੇ ਇੱਕ ਲਾਸਟ ਮੀਟਿੰਗ ਆ ਜਿਹੜੀ ਦਿੱਲੀ ਦੇ ਵਿੱਚ ਜਿਹੜੀ ਹੋਣੀ ਸੀਗੀ, ਪਰ ਪੱਚੀ ਮਈ ਨੂੰ ਹੀ ਇੰਦਰਾ ਗਾਂਧੀ ਹੋਰਾਂ ਨੇ ਜਨਰਲ ਵੈਦਿਆ ਨੂੰ ਕਹਿਤਾ ਕਿ ਫੌਜ ਉੱਥੇ ਜਾਵੇਗੀ।
ਹਾਂਜੀ। ਹਾਂਜੀ।
ਇਹ ਇੱਕ ਪੰਜਾਬ ਦੇ ਵਿੱਚ ਆਮ ਤੌਰ ਤੇ ਚਰਚਾ ਚੱਲ ਰਹੀ ਹੈ ਕਿ ਜਿਹੜੇ ਤੁਹਾਤੋਂ ਪਹਿਲਾਂ ਡੀਸੀ ਸੀਗੇ, ਉਹਨਾਂ ਨੇ ਫੌਜ ਨੂੰ ਉੱਥੇ ਅੰਦਰ ਜਾਣ ਤੋਂ, ਆਗਿਆ ਦੇਣ ਤੋਂ ਮਨਾ ਕਰ ਦਿੱਤੀ ਤੇ ਉਹਨਾਂ ਨੂੰ ਛੁੱਟੀ ਭੇਜ ਦਿੱਤਾ ਗਿਆ ਤੇ ਤਾਂ ਫਿਰ ਤੁਹਾਨੂੰ ਲਾਇਆ ਗਿਆ ਉੱਥੇ।
ਹਾਂਜੀ, ਮੈਂ ਇਹਦਾ ਵੀ ਤੁਹਾਨੂੰ ਦੇ ਦੇਣਾ, ਮੇਰੇ ਕੋਲ ਇੱਕ ਵੀਡੀਓ ਹੈਗਾ, ਜੇ ਤੁਸੀਂ ਕਹੋ ਉਹ ਵੀ ਮੈਂ ਦਿਖਾ ਦਿੰਦਾ ਤੁਹਾਨੂੰ। ਹਾਂਜੀ, ਹਾਂ, ਆ ਉਰੇ ਆ ਬੇਟਾ। ਨਹੀਂ ਨਹੀਂ, ਇਹੀ ਇਹੀ ਹੈ ਐਕਚੁਅਲੀ। ਉਹ ਇਹ ਸੀਗਾ, ਪੰਡੇਰ ਸਾਹਿਬ ਬੈਠੇ ਨੇ ਉੱਥੇ, ਹਾਜ਼ਰ ਸੀਗੇ, ਇਹਨਾਂ ਦਾ ਵੀ ਆਉਂਦਾ ਇਨਫੈਕਟ ਉਹਦੇ ਚ ਸਟੇਟਮੈਂਟ ਜਿਹੜਾ ਹੈਗਾ। ਹੋਇਆ ਇਹ ਕਿ ਪਹਿਲੀ ਗੱਲ ਤਾਂ ਮੈਂ ਕਲੀਅਰ ਕਰਦਾ ਵੀ ਮੈਂ, ਕਈ ਇਹ ਵੀ ਕਹਿੰਦੇ ਨੇ ਵੀ ਇੱਕ ਸਪੈਸ਼ਲ ਜਹਾਜ਼ ਕੋਈ ਕਹਿੰਦਾ ਰਾਂਚੀ ਤੋਂ ਲਿਆਂਦਾ ਗਿਆ, ਕੋਈ ਕਹਿੰਦਾ ਪਟਨੇ ਤੋਂ ਲਿਆਂਦਾ ਗਿਆ, ਹਾਂਜੀ, ਤੇ ਕੋਈ ਕਹਿੰਦਾ ਇਹ ਬਾਦਲ ਦਾ ਰਿਸ਼ਤੇਦਾਰ ਸੀਗਾ। ਉਹਦੇ 'ਚ ਵੀ ਦੋ ਵਰਸ਼ਨਸ ਨੇ, ਕੋਈ ਕਹਿੰਦਾ ਮਾਮੇ ਦਾ ਮੁੰਡਾ ਸੀ, ਕਹਿੰਦਾ ਜੀ ਉਹਨਾਂ ਦੇ ਸਾਲੇ ਦਾ ਮੁੰਡਾ ਸੀਗਾ। ਵੇਰੀਅਸ ਵਰਸ਼ਨਸ ਨੇਗੀਆਂ ਜਿਹੜੀਆਂ ਜਾ ਰਹੀਆਂ ਨੇਗੀਆਂ। ਨਾਓ ਫੈਕਟ ਇਹ ਹੈ ਕਿ ਮੈਂ ਜੁਲਾਈ ਉੱਨੀ ਸੌ ਅਠੱਤਰ 'ਚ ਮੇਰੀ ਪੰਜਾਬ ਜਿਹੜੀ ਸੀਗੀ ਟਰਾਂਸਫਰ ਹੋ ਗਈ ਸੀ। ਪਹਿਲੀ ਪੋਸਟਿੰਗ ਮੇਰੀ ਫਰੀਦਕੋਟ ਸੀਗੀ, ਮੈਂ ਉੱਥੇ ਐਡੀਸ਼ਨਲ ਡਿਪਟੀ ਕਮਿਸ਼ਨਰ ਸੀਗਾ ਔਰ ਮੇਰਾ ਇਮੀਡੀਏਟ ਨੇਬਰ ਸਰਦਾਰ ਸਿਮਰਨਜੀਤ ਸਿੰਘ ਮਾਨ ਐਜ਼ ਐਸਐਸਪੀ ਸੀਗੇ। ਇਨਫੈਕਟ ਉਹਨਾਂ ਨੇ ਹੀ ਮੇਰੇ ਕੋਲੇ ਸੰਤ ਭਿੰਡਰਾਂਵਾਲਾ ਨੂੰ ਭੇਜਿਆ ਸੀ, ਮੇਰੇ ਘਰੇ ਜਾ ਕੇ ਮਾਨ ਸਾਹਿਬ ਨੂੰ ਪੁੱਛ ਲਿਓ। ਹਾਂਜੀ, ਔਰ ਉਹ ਕਿਉਂ ਭੇਜਿਆ? ਸੰਤ ਆਏ, ਮੈਂ ਬਿਠਾਇਆ ਉਹਨਾਂ ਨੂੰ। This was my only meeting with Sant Jarnail Singh Bhindranwala. ਤੁਸੀਂ ਜਿਵੇਂ ਸਾਰੇ ਜਾਣਦੇ ਹੋ ਕਿ ਰੋਡੇ ਪਿੰਡ ਉਦੋਂ ਫਰੀਦਕੋਟ ਡਿਸਟ੍ਰਿਕਟ ਦਾ ਹਿੱਸਾ ਸੀਗਾ। ਉਹ ਕਹਿੰਦੇ ਜੀ ਡੀਸੀ ਸਾਹਿਬ, ਤੁਸੀਂ ਲਾਇਸੈਂਸ ਨਹੀਂ ਦਿੰਦੇ, ਸਾਡੇ ਸਿੰਘਾਂ ਨੂੰ ਲਾਇਸੈਂਸ ਦਿਆ ਕਰੋ ਖੁੱਲ੍ਹ ਕੇ। ਮੈਂ ਕਿਹਾ ਜੀ ਦੇਖੋ, ਗੱਲ ਇਸ ਤਰ੍ਹਾਂ ਹੈ ਵੀ ਲਾਇਸੈਂਸ ਤਾਂ ਪੁਲਿਸ ਰਿਕਮੈਂਡ ਕਰਦੀ ਹੈ, ਜੇ ਪੁਲਿਸ ਰਿਕਮੈਂਡ ਕਰਦੇ ਤੇ ਮੈਂ ਨਾ ਨਹੀਂ ਕਰਦਾ, because I ਕਾਨੂੰਨਨ ਤੌਰ ਤੇ ਮੈਂ ਨਾ ਨਹੀਂ ਕਰ ਸਕਦਾ। There has to be a reason why I am refusing to grant. ਹਾਂਜੀ, ਚਲੋ ਉਹ ਤਾਂ ਗੱਲ ਮੁੱਕ ਗਈ। ਉਸ ਤੋਂ ਬਾਅਦ ਫਿਰ ਮੈਂ ਏਡੀਸੀ ਸੰਗਰੂਰ ਰਿਹਾ ਸਾਲ। ਉਸ ਤੋਂ ਬਾਅਦ ਫਿਰ ਮੈਂ ਇੱਕ ਸਾਲ ਜੁਆਇੰਟ ਸੈਕਟਰੀ ਐਜੂਕੇਸ਼ਨ ਰਿਹਾ। ਅਹ ਸਰਦਾਰ ਦਰਬਾਰਾ ਸਿੰਘ ਉਦੋਂ ਮੁੱਖ ਮੰਤਰੀ ਸੀ। ਉੱਥੋਂ ਬਦਲ ਕੇ ਉਹਨਾਂ ਨੇ ਮੈਨੂੰ ਲਾਤਾ Director Panchayat, Rural Development and Panchayat. ਔਰ ਪੰਚਾਇਤੀ ਇਲੈਕਸ਼ਨ ਉਸ ਸਾਲ ਦੇ ਵਿੱਚ I think ਤਿਰਾਸੀ ਚ ਹੋਈ ਸੀ, ਉਹ ਮੈਂ ਕਰਾਈ ਸੀ।
ਚੁਰਾਸੀ ਚ ਦਰਬਾਰਾ ਸਿੰਘ ਦੀ ਗਵਰਨਮੈਂਟ ਡਿਸਮਿਸ ਹੋ ਗਈ। ਇਹ ਬੇਟਾ ਤੂੰ ਮੇਰੇ ਵਾਲੀ ਲਾਈ ਹੈ? ਹਾਂ, ਨਹੀਂ, ਆ ਕੀ ਹੈ? ਆ ਆ ਕੀ ਲਿਖਿਆ ਹੋਇਆ?
ਸਾਕੇ ਦਾ ਸੱਚ।
ਹਾਂ, ਇਹਨਾਂ ਚੋਂ ਆ ਉੱਪਰਲਾ ਲਾ ਦੀ ਇੱਕ ਮਿੰਟ, ਜਦ ਮੈਂ ਤੈਨੂੰ ਕਹਾਂ ਬਾਅਦ ਚ। ਅਜੇ ਰੁਕ ਜਾ, ਅਜੇ ਰੁਕ ਜਾ, ਅਜੇ ਨਾ ਪਲੇ ਕਰੀ। ਉਹ ਹੋਇਆ ਇਸ ਤਰ੍ਹਾਂ ਕਿ ਗਵਰਨਰ ਬੀ ਡੀ ਪਾਂਡੇ ਵੈਸਟ ਬੰਗਾਲ ਦੇ ਗਵਰਨਰ ਸੀਗੇ। ਮੈਂ ਵੀ ਬੰਗਾਲ ਤੋਂ ਆਇਆ ਸੀ ਇੱਥੇ। ਸਰਦਾਰ ਗੁਰਦੇਵ ਸਿੰਘ ਬਰਾੜ ਦੀ ਪੰਡ ਆਪਣੇ ਤਿਵਾੜੀ ਨਾਲ, ਬੀਪੀ ਤਿਵਾੜੀ ਨਾਲ ਬਣਦੀ ਨਹੀਂ ਸੀ। ਇਹ ਬਰਾੜ ਸਾਹਿਬ ਨੂੰ ਪੁੱਛ ਲਓ ਜਾ ਕੇ। ਲੱਕੀਲੀ ਰੱਬ ਉਹਨਾਂ ਨੂੰ ਲੰਬੀ ਉਮਰ ਦੇਵੇ, ਹਾਂਜੀ, ਹੀ is around. ਇਹ ਗੱਲ ਤੁਸੀਂ ਆਪਣੇ ਮੁੱਖ ਸਕੱਤਰ ਉਸ ਟਾਈਮ ਦੇ ਕੇਡੀ ਵਾਸੂਦੇਵਾ ਸਾਹਿਬ ਨੇਗੇ, ਉਹ ਵੀ ਹੈਗੇ ਨੇ ਦਸ ਸੈਕਟਰ ਜਿਹਨਾਂ ਨੇ, ਉਹਨਾਂ ਨੂੰ ਜਾ ਕੇ ਪੁੱਛ ਲਓ। ਹਾਂਜੀ, ਇਹੀ ਗੱਲ ਤੁਸੀਂ ਐਸ ਐਸ ਧਨੋਆ, ਜਿਹੜਾ ਵਾਸੂਦੇਵਾ ਸਾਹਿਬ ਤੋਂ ਬਾਅਦ ਆਇਆ ਸੀਗਾ ਮੁੱਖ ਸਕੱਤਰ ਬਣ ਕੇ, ਉਹਨੇ ਇੱਕ ਕਿਤਾਬ ਲਿਖੀ ਹੈ ਨਥਿੰਗ ਟੂ ਹਾਈਡ, ਹਾਂਜੀ, ਉਹਨੇ ਵੀ ਇਸ ਇਸ਼ੂ ਨੂੰ ਐਡਰੈਸ ਕੀਤਾ ਹੈਗਾ। ਤਿੰਨ ਚੀਜ਼ਾਂ ਮੈਂ ਤੁਹਾਨੂੰ ਦੇ ਦਿੱਤੀਆਂ। ਨਾਓ ਸੱਚ ਵਾਸੂਦੇਵਾ ਸਾਹਿਬ ਨੇ ਮੈਨੂੰ ਅਪ੍ਰੈਲ ਦੇ ਮਹੀਨੇ 'ਚ ਬੁਲਾਇਆ, ਕਿਹਾ ਵੀ ਗਵਰਨਰ ਸਾਹਿਬ ਤੈਨੂੰ ਵੀ ਬਰਾੜ ਪ੍ਰੈਸ ਕਰ ਰਹੇ ਨੇਗੇ ਛੁੱਟੀ ਜਾਣ ਦੇ ਲਈ, ਔਰ ਹੁਣ ਉਹਨਾਂ ਨੇ ਇਹ ਰੀਜ਼ਨ ਦਿੱਤਾ ਵੀ ਮੈਂ ਅਮਰੀਕਾ ਜਾਣਾ ਹੈ, ਉੱਥੇ ਵਿੰਟਰ ਓਲੰਪਿਕਸ ਹੁੰਦਾ। ਬਰਾੜ ਸਾਹਿਬ ਕੁਆਲੀਫਾਈਡ ਹਾਕੀ ਕੋਚ ਨੇ, ਇੰਟਰਨੈਸ਼ਨਲ ਕੋਚ ਨੇਗੇ, ਵੀ ਉਹ ਪ੍ਰੈਸ ਕਰ ਰਹੇ ਨੇ, ਉਹਨਾਂ ਦਾ ਬੇਟਾ ਉੱਥੇ ਹੈ ਤੇ ਅਸੀਂ ਉਹਨਾਂ ਨੂੰ ਛੁੱਟੀ ਦੇ ਰਹੇ ਹਾਂ ਤਿੰਨ ਮਹੀਨੇ ਦੀ ਸਿਰਫ। ਜੇ ਜੇ ਚੱਲਦਾ ਰਿਹਾ ਠੀਕ ਤੂੰ ਰਹੇਗਾ ਉੱਥੇ, ਨਹੀਂ ਤੈਨੂੰ ਵਾਪਸ ਬੁਲਾ ਲਾਂਗੇ, ਤੇ ਤੂੰ ਗਵਰਨਰ ਨੂੰ ਜਾ ਕੇ ਮਿਲ ਲੈ। I went, met governor. Governor ਨੇ ਮੈਨੂੰ ਕਿਹਾ ਵੀ ਤੂੰ ਜਾ ਦੌਰਾ ਕਰ ਬਾਰਡਰ ਜ਼ਿਲ੍ਹਿਆਂ ਦਾ, acquaint yourself with it. ਮੈਂ ਗਿਆ, ਬਰਾੜ ਸਾਹਿਬ ਨੂੰ ਮਿਲਿਆ, ਜਗਤੇਸ਼ ਬੈਣੀ ਗੁਰਦਾਸਪੁਰ ਸੀ ਡੀਸੀ, ਉਹਨੂੰ ਮਿਲਿਆ। ਦੋਨਾਂ ਜ਼ਿਲ੍ਹਿਆਂ 'ਚ ਮੈਂ ਐਕਸਟੈਂਸਿਵ ਟੂਰ ਕੀਤਾ as Director Rural Development Punjab. ਵਾਪਸੀ ਤੇ ਆਇਆ, ਐਨ ਐਸ ਰਤਨ ਵਿਚਾਰਿਆਂ ਦੀ ਕੁਝ ਮਹੀਨੇ ਪਹਿਲਾਂ ਡੈਥ ਹੋਈ ਹੈਗੀ, ਉਹਨਾਂ ਨੇ ਵੀ ਕਿਤਾਬ ਲਿਖੀ ਹੈ ਔਰ ਉਹਨਾਂ ਨੇ ਵੀ ਇਹ ਬਿਆਨੀ ਕੀਤੀ ਹੈਗੀ ਵਿੱਚ। ਹਾਂਜੀ, ਇਹਨਾਂ ਨੂੰ ਜਲੰਧਰ ਮੈਂ ਮਿਲਿਆ, ਵਾਪਸ ਆ ਗਿਆ। ਗਵਰਨਮੈਂਟ ਨੇ ਮੇਰੇ ਆਰਡਰ ਕਰਤੇ ਪਹਿਲੀ ਜੂਨ ਨੂੰ, ਔਰ ਇਹ ਲਿਖਿਆ ਸੀ ਕਿ ਉਹਦੇ ਪੰਜ ਜੂਨ ਨੂੰ ਇਹ ਟੇਕ ਓਵਰ ਕਰੇਗਾ। ਬਰਾੜ ਸਾਹਿਬ ਦੀ ਛੁੱਟੀ ਸੱਤ ਜੂਨ ਤੋਂ ਸ਼ੁਰੂ ਹੋਣੀ ਸੀ, ਅੱਠ ਜੂਨ ਦੀਆਂ ਉਹਨਾਂ ਦੀਆਂ ਟਿਕਟਾਂ ਬੁੱਕ ਸੀਗੀਆਂ ਦਿੱਲੀ ਤੋਂ ਅਮਰੀਕਾ ਜਾਣ ਦੇ ਲਈ। ਦੋ ਜੂਨ ਨੂੰ ਮੈਨੂੰ ਸਡਨਲੀ ਵਾਸੂਦੇਵ ਸਾਹਿਬ ਦਾ ਫੋਨ ਆਇਆ ਕਿ ਤੂੰ ਅੱਜ ਹੀ ਚਲਾ ਜਾ, ਹੁਣੇ ਜਾ ਕੇ ਟੇਕ ਓਵਰ ਕਰ ਲੈ। ਮੈਂ ਕਿਹਾ ਕੀ ਗੱਲ ਜੀ, ਤਿਵਾੜੀ ਸਾਹਿਬ ਤੇ ਬਰਾੜ ਸਾਹਿਬ ਫੇਰ ਲੜ ਪਏ? ਕਹਿੰਦੇ ਨਹੀਂ ਨਹੀਂ, ਤੈਨੂੰ ਇਹਦਾ ਨਹੀਂ ਫਿਕਰ ਕਰ, ਤੂੰ ਜਾ। ਮੈਂ ਕਿਹਾ ਜੀ ਮੈਂ ਤੁਸੀਂ ਆਪ ਆਰਡਰਾਂ 'ਚ ਲਿਖਿਆ ਵੀ ਪੰਜ ਜੂਨ ਨੂੰ ਜਾਊਂਗਾ, ਮੈਨੂੰ ਦੋ ਤਿੰਨ ਦਿਨ ਤਾਂ ਦਿਓ। ਕਹਿੰਦੇ ਅੱਛਾ ਤੂੰ ਕੱਲ੍ਹ ਨੂੰ ਚਲਾ ਜਾ।
ਮੈਂ ਤਿੰਨ ਜੂਨ ਨੂੰ ਚਲਾ ਗਿਆ। ਤਿੰਨ ਜੂਨ ਨੂੰ ਸ਼ਹੀਦੀ ਪੁਰਬ ਸੀਗਾ, ਅੰਮ੍ਰਿਤਸਰ ਮੈਂ ਪਹੁੰਚ ਗਿਆ। ਬਰਾੜ ਸਾਹਿਬ ਮੇਰੇ ਕੋਲ ਸਰਕਟ ਹਾਊਸ 'ਚ ਆ ਗਏ। ਹਾਂਜੀ, ਸਰਕਟ ਹਾਊਸ 'ਚ ਆ ਕੇ ਉੱਥੇ ਅਸੀਂ ਬੈਠੇ ਸੀ ਜਦੋਂ ਜਨਰਲ ਬਰਾੜ ਦਾ ਇੱਕ ਫੌਜੀ ਮੋਟਰਸਾਈਕਲ ਤੇ ਆਇਆ। ਉਹਨੇ ਕਿਹਾ, ਮੈਂ ਡੀਸੀ ਨੂੰ ਮਿਲਣਾ। ਉਹਨੂੰ ਲਿਆਂਦਾ ਗਿਆ। ਉਹ ਡੀਓ ਲੈਟਰ ਜਿਹੜਾ ਸੀਗਾ, I did not reproduce it in my book, but I refer to it. Reproduce ਇਸ ਕਰਕੇ ਨਹੀਂ ਕੀਤਾ, ਇਹ ਸਰਕਾਰੀ ਡਾਕੂਮੈਂਟ ਹੈ। I I don't want to get the accusation ਵੀ ਮੈਂ ਲੀਕ ਕਰਤਾ। ਉਹਨਾਂ ਨੇ ਉਸ ਡੀਓ 'ਚ ਲਿਖਿਆ ਹੋਇਆ ਸੀ, ਮੈਨੂੰ ਭੇਜਿਆ ਗਿਆ ਤੇ ਮੈਂ ਸਿਵਲ ਮਿਲਟਰੀ ਕਾਨਫਰੰਸ ਕਰ ਰਿਹਾ ਗਾ, ਤੁਸੀਂ ਸ਼ਾਮ ਨੂੰ ਆ ਜਾਓ, ਜਿਹਦੇ 'ਚ ਪੰਧੇਰ ਸਾਹਿਬ ਹਾਜ਼ਰ ਸੀ, ਤਿਵਾੜੀ ਸਾਹਿਬ ਹਾਜ਼ਰ ਸੀ, ਐਮਪੀਐਸ ਔਲਖ ਹਾਜ਼ਰ ਸੀਗਾ, ਇੱਕ ਐਡੀਸ਼ਨਲ ਡੀਆਈਜੀ ਜਲੰਧਰ ਹੁੰਦੇ ਸੀ ਸ਼ਰਮਾ ਜੀ, ਉਹ ਹਾਜ਼ਰ ਸੀਗੇ, ਸਾਰੇ ਜਿਹੜੇ ਸੀਗੇ। ਉੱਥੇ ਉਹਨਾਂ ਨੇ ਪਹਿਲੀ ਵਾਰ ਦੱਸਿਆ ਵੀ ਅਸੀਂ ਇਹਨੂੰ ਭੇਜਿਆ ਗਿਆ to enter into the Golden Temple and clear it out of the militants ਜਿਹੜਾ ਹੈਗਾ। ਬਰਾੜ ਸਾਹਿਬ ਤੋਂ ਨੇ ਹੈਂਡਓਵਰ ਮੈਨੂੰ। ਅੱਛਾ, ਤਿੰਨ ਤਰੀਕ ਨੂੰ ਜਿਹੜਾ ਕਰਫਿਊ ਲੱਗਿਆ, ਦੋ ਰਾਤ ਨੂੰ ਲੱਗਿਆ, ਫਿਰ ਤਿੰਨ ਤਰੀਕ ਨੂੰ ਸੁਬਾਹ ਲਵਾਇਆ, ਉਹ ਵੀ ਸਰਦਾਰ ਗੁਰਦੇਵ ਸਿੰਘ ਬਰਾੜ ਨੇ ਆਰਡਰ ਇਸ਼ੂ ਕੀਤੇ ਨੇ। ਆ ਸੁਣ ਲਿਓ ਉਹਨਾਂ ਨੂੰ ਜਿਹੜਾ ਆਪ ਜਿਹੜਾ ਹੈਗਾ। ਤੇ ਚਾਰ ਤਰੀਕ ਨੂੰ ਚਾਰਜ ਹੈਂਡਓਵਰ ਕਰਨ ਤੋਂ ਬਾਅਦ ਉਹਨਾਂ ਨੂੰ ਐਸਕੌਰਟ ਵਹੀਕਲ ਦੇ ਕੇ, ਕਿਉਂਕਿ ਨਾਕੇ ਲੱਗੇ ਹੋਏ ਸੀ ਪੰਜਾਬ ਤੋਂ, ਤੁਰਨ ਨਹੀਂ ਸੀ ਦਿੰਦਾ ਕੋਈ, ਉਹਨਾਂ ਨੂੰ ਹਰਿਆਣੇ ਦੀ ਜ਼ੂ 'ਚ ਭੇਜਿਆ ਗਿਆ। ਦਿੱਲੀ ਗਏ ਉਹ, ਪੰਜਾਬ ਭਵਨ ਠਹਿਰੇ ਤੇ ਅਗਲੇ ਅੱਠ ਤਰੀਕ ਨੂੰ ਉਹਨਾਂ ਦੀ ਸੱਤ ਨੂੰ ਜਿਹੜੀ ਸੀ ਰਾਤ ਨੂੰ ਫਲਾਈਟ ਸੀਗੀ, ਉਹ ਅਮਰੀਕਾ ਚਲੇ ਗਏ। ਹਾਂਜੀ, ਰੌਲਾ ਜਿਹੜਾ ਇਹ ਕਿਉਂ ਪਿਆ ਇਹ ਮੈਂ ਨਹੀਂ ਜਾਣਦਾ, ਕਿਹਨੇ ਪਾਇਆ ਮੈਨੂੰ ਇਹਦੀ ਵੀ ਨੌਲੇਜ ਨਹੀਂ ਹੈ, ਬਟ ਫੈਕਟਸ ਇਹ ਨੇ ਔਰ ਬਰਾੜ ਸਾਹਿਬ ਨੇ ਵੀ ਕੈਮਰੇ ਤੇ ਜਾ ਕੇ ਕਈ ਵਾਰ ਇਹ ਫੈਕਟਸ ਮੇਰੇ ਨਾਲ ਬਹਿ ਕੇ ਕਨਫਰਮ ਕੀਤੇ ਨੇ। ਜਿਹਨੂੰ ਡਾਊਟ ਹੈ ਜੇ ਵੀ, ਉਹ ਦੋ ਮੈਂ ਤੁਹਾਨੂੰ ਦੱਸਦਾ ਜਿਉਂਦੀਆਂ ਹਸਤੀਆਂ ਨੇਗੀਆਂ, K D Vasudeva chief secretary and Gursahib Gurdev Singh Brar himself, ਉਹਨਾਂ ਤੋਂ ਵੈਰੀਫਾਈ ਹੋ ਸਕਦਾ। ਇਨਫੈਕਟ ਜਦ ਧਨੋਆ ਸਾਹਿਬ ਦੀ ਬਾਇਓਗ੍ਰਾਫ ਆਈ ਨਥਿੰਗ ਟੂ ਹਾਈਡ, ਤੇ ਇੱਕ ਪੰਜਾਬੀ ਦੇ ਅਖਬਾਰ ਨੇ, I think Spokesman ਨੇ ਉਹਦੇ ਐਕਸਟ੍ਰੈਕਟ ਫਰੰਟ ਪੇਜ ਤੇ ਛਾਪਤੇ। ਹਾਂਜੀ, ਤੇ ਮੇਰੇ ਤੋਂ ਕਿਸੇ ਨੇ ਬਿਆਨ ਲੈ ਲਿਆ ਕਿ ਜੀ ਆਹੀ ਜੋ ਸਟੇਟਮੈਂਟ ਦਿੱਤਾ, ਤੇ ਕੁਝ ਬੰਦਿਆਂ ਨੇ ਜਿਹੜਾ ਸੀਗਾ, ਜਥੇਬੰਦੀ ਦਾ ਨਾਂ ਨਹੀਂ ਮੈਂ ਲੈਣਾ ਚਾਹੁੰਦਾ, ਗੁਰਦਾਸਪੁਰ ਤੋਂ ਬਿਆਨ ਦੇਤਾ ਵੀ ਹੁਣ ਬਰਾੜ ਤਾਂ ਮਰ ਗਿਆ, ਹੁਣ ਬੋਲਣ ਲੱਗ ਗਿਆ ਰਮੇਸ਼ ਇੰਦਰ। ਅੱਛਾ, ਬਾਅਦ 'ਚ ਉਹਨਾਂ ਨੂੰ ਜਦ ਪਤਾ ਲੱਗਿਆ ਵੀ ਗੁਰਦੇਵ ਸਿੰਘ ਬਰਾੜ ਤਾਂ ਜਿਉਂਦਾ ਹੈ, ਫਿਰ ਉਹਨਾਂ ਨੇ ਮਾਫੀ ਮੰਗੀ ਕਿ ਸਭ ਤੋਂ ਬੜੀ ਵੱਡੀ ਗਲਤੀ ਹੋ ਗਈ ਹੈ ਤੇ ਬਰਾੜ ਸਾਹਿਬ ਹੈਗੇ ਨੇ। ਮੈਂ ਜਿਸ ਤਰ੍ਹਾਂ ਡਿਸਕ੍ਰਾਈਬ ਕੀਤਾ ਨਾ ਜੀ, ਦੇਖੋ ਕਿਤਾਬਾਂ ਜਿਹੜੀਆਂ ਨੇਗੀਆਂ ਕਈ
ਸਰ, ਮਾਈਕ ਦੀ ਲੋੜ ਨਹੀਂ, ਮਾਈਕ ਦੀ ਲੋੜ ਨਹੀਂ।
ਕਈ ਕਿਸਮ ਦੀਆਂ ਹੁੰਦੀਆਂ ਨੇਗੀਆਂ।
ਸਰ, ਕੈਮਰਾ ਜਿੱਧਰ ਹੈ।
ਇਸ ਦੇ ਵਿੱਚ ਤੁਹਾਨੂੰ ਕਿਤਾਬ ਦੇ ਜੇ ਤੁਸੀਂ ਬਲਰਬਸ ਪੜ੍ਹ ਲਓ, ਇਹਦੇ 'ਚ Chief of Army Staff General V P Malik ਨੇ ਲਿਖਿਆ, ਮਾਰਕ ਟੱਲੀ ਉਹਨੇ ਲਿਖਿਆ, ਐਚ ਕੇ ਦੂਆ ਜਿਹੜਾ Tribune, Hindustan Times, Indian Express ਦਾ ਐਡੀਟਰ ਰਹਿ ਚੁੱਕੇ ਨੇਗੇ, ਟਾਈਮਜ਼ ਆਫ ਇੰਡੀਆ ਦੇ ਐਡਵਾਈਜ਼ਰ ਰਹਿ ਚੁੱਕੇ ਨੇਗੇ, ਉਹਨਾਂ ਨੇ ਲਿਖਿਆ। ਪੰਜਾਬ ਦਾ ਰੀਸੈਂਟ ਟਾਈਮ ਸਭ ਤੋਂ ਵੈਲ ਨੋਨ ਹਿਸਟੋਰੀਅਨ ਲੇਟ ਗਰੇਵਾਲ ਸਾਹਿਬ, ਵਾਈਸ ਚਾਂਸਲਰ ਜੀਐਨਡੀਯੂ, ਉਹਨਾਂ ਦੀ ਹੈਗੀ ਹੈ।
ਮੈਂ ਜੀ ਅੱਧੇ ਘੰਟੇ ਬਾਅਦ ਟੈਲੀਫੋਨ ਕਰਦਾ ਜੀ, ਮੈਂ ਮੀਟਿੰਗ
ਸੋਸ਼ੀਓਲੋਜਿਸਟ ਦੀਪਾਂਕਰ ਗੁਪਤਾ ਦੀ ਹੈਗੀ ਹੈ, ਲੈਫਟੀਨੈਂਟ ਜਨਰਲ ਪਨਾਗ ਦੀ ਹੈਗੀ ਹੈ।
ਮੈਂ ਮੀਟਿੰਗ 'ਚ ਹਾਂ ਜੀ, ਮੈਂ ਅੱਧੇ ਘੰਟੇ ਬਾਅਦ ਟੈਲੀਫੋਨ ਕਰਦਾ।
ਸਾਰਿਆਂ ਨੇ ਇਹ ਕਿਹਾ ਵੀ ਇਹ ਆਬਜੈਕਟਿਵ ਹੈ ਕਿਤਾਬ।